ਇਹ ਪਹਿਲਾਂ ਕਾਫੀ 2022 ਤੋਂ ਵੀ ਚੋਰੀਆਂ ਕਰਨ ਦਾ ਆਦੀ ਹੈ। ਪਹਿਲਾਂ 2022 'ਚ ਇਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਚੋਰੀ ਦਾ, ਉੱਥੇ ਰਿਕਵਰੀ ਹੋਈ। ਉਸ ਤੋਂ ਬਾਅਦ ਮੁੰਡੀਆਂ ਚੌਂਕੀ ਪਹਿਲਾਂ ਵੀ ਇੱਕ ਚੋਰੀ ਦਾ ਮਾਮਲਾ ਦਰਜ ਕੀਤਾ ਗਿਆ ਸੀ। ਦੋ ਵਾਰ ਇਹਦੇ ਕਲੰਦਰੇ ਦਿੱਤੇ। ਇਹ ਨਸ਼ਾ ਕਰਨ ਦਾ ਆਦੀ ਆ ਤੇ ਲੋਕਾਂ ਦੇ ਘਰਾਂ 'ਚ ਵੜ ਕੇ ਤੇ ਬਾਹਰੋਂ ਮੋਟਰਸਾਈਕਲ ਚੋਰੀ ਕਰਦਾ, ਜੋ ਅੱਜ ਇਹਦੇ ਪਾਸੋਂ ਤਿੰਨ ਮੋਟਰਸਾਈਕਲ ਅਤੇ ਇੱਕ ਐਕਟਿਵਾ, ਇੱਕ ਮੋਬਾਈਲ ਰਿਕਵਰ ਕੀਤਾ ਜਾ
ਸਚਿਨ ਕੁਮਾਰ ਦਾ ਮੋਟਰਸਾਈਕਲ ਚੋਰੀ ਹੋਇਆ ਸੀ ਤਾਂ ਉਹਨੇ ਸਾਨੂੰ ਪਹਿਲਾਂ ਦੱਸਿਆ ਵੀ ਉਹਨੇ ਬੰਦਾ ਪਛਾਣ ਲਿਆ ਜਿਹੜਾ ਚੋਰੀ ਕੀਤਾ ਸੀ। ਉਹਦਾ ਅਸੀਂ ਇਹਨੂੰ ਨਾਮਜ਼ਦ ਕਰਕੇ ਇਹਦੀ ਪਛਾਣ ਹੋ ਗਈ ਸੀ, ਫਿਰ ਨਾਕਾ ਲਾ ਕੇ ਇਹਨੂੰ ਅਰੈਸਟ ਕੀਤਾ ਜੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਕੁਝ ਲੋਕ ਚੋਰੀ ਦੀਆਂ ਵਾਰਦਾਤਾਂ ਵਿੱਚ ਇੰਨੇ ਹੀ ਸਮਿਲਿਤ ਹੋ ਜਾਂਦੇ ਨੇ ਕਿਉਂਕਿ ਉਹ ਜੇਲ੍ਹ ਕੱਟਣ ਤੋਂ ਬਾਅਦ ਵੀ ਜ਼ਮਾਨਤ ਤੇ ਆਣ ਕੇ ਚੋਰੀ ਦੀਆਂ ਵਾਰਦਾਤਾਂ ਕਰਦੇ ਰਹਿੰਦੇ ਨੇ ਤੇ ਉਹਨਾਂ ਦੇ ਉੱਤੇ ਜੇਲ੍ਹ ਜਾਣ ਦਾ ਵੀ ਕੋਈ ਅਸਰ ਨਹੀਂ ਹੁੰਦਾ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਇਹ ਚੌਂਕੀ ਮੁੰਡੀਆਂ ਤੋਂ ਸਾਹਮਣੇ ਆਇਆ ਹੈ, ਜਿੱਥੇ ਸੁਰਜੀਤ ਸਿੰਘ ਏਐਸਆਈ ਜਿਹੜੇ ਇੰਚਾਰਜ ਨੇ, ਉਹਨਾਂ ਨੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ, ਜਿਹਦੇ ਕੋਲੋਂ ਤਿੰਨ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ। ਪੂਰੀ ਜਾਣਕਾਰੀ ਦੇਣ ਵਾਸਤੇ ਐਸਐਚਓ ਜਸਬੀਰ ਸਿੰਘ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਕੀ ਮਾਮਲਾ ਸੀਗਾ ਵੀ ਜਿਹੜਾ ਇਹ ਜ਼ਮਾਨਤ ਤੇ ਆਣ ਕੇ ਵੀ ਬੰਦਾ ਚੋਰੀ ਦੀਆਂ ਵਾਰਦਾਤਾਂ ਕਰ ਰਿਹਾ?
ਇਹ ਜਸਕਰਨ ਸਿੰਘ ਹੈ, ਪੁੱਤਰ ਰਣਜੀਤ ਸਿੰਘ, ਵਾਸੀ ਦਰਸ਼ਨ ਅਕੈਡਮੀ ਨੇੜੇ ਤਾਜਪੁਰ ਭਾਮੀਆਂ ਕਲਾਂ। ਇਹ ਪਹਿਲਾਂ ਕਾਫੀ 2022 ਤੋਂ ਵੀ ਚੋਰੀਆਂ ਕਰਨ ਦਾ ਆਦੀ ਹੈ। ਪਹਿਲਾਂ 2022 'ਚ ਇਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ ਚੋਰੀ ਦਾ, ਉੱਥੇ ਰਿਕਵਰੀ ਹੋਈ। ਉਸ ਤੋਂ ਬਾਅਦ ਮੁੰਡੀਆਂ ਚੌਂਕੀ ਪਹਿਲਾਂ ਵੀ ਇੱਕ ਚੋਰੀ ਦਾ ਮਾਮਲਾ ਦਰਜ ਕੀਤਾ ਗਿਆ ਸੀ। ਦੋ ਵਾਰ ਇਹਦੇ ਕਲੰਦਰੇ ਦਿੱਤੇ। ਇਹ ਨਸ਼ਾ ਕਰਨ ਦਾ ਆਦੀ ਆ ਤੇ ਲੋਕਾਂ ਦੇ ਘਰਾਂ 'ਚ ਵੜ ਕੇ ਤੇ ਬਾਹਰੋਂ ਮੋਟਰਸਾਈਕਲ ਚੋਰੀ ਕਰਦਾ, ਜੋ ਅੱਜ ਇਹਦੇ ਪਾਸੋਂ ਤਿੰਨ ਮੋਟਰਸਾਈਕਲ ਅਤੇ ਇੱਕ ਐਕਟਿਵਾ, ਇੱਕ ਮੋਬਾਈਲ ਰਿਕਵਰ ਕੀਤਾ ਜਾ ਚੁੱਕਾ।
ਸਰ, ਇਹ ਵੀ ਦੱਸੋ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਆ?
ਇਹ 2022 ਤੋਂ ਤਾਂ ਤਕਰੀਬਨ ਲਗਾਤਾਰ ਹੀ ਚੱਲ ਰਿਹਾ। ਜਦੋਂ ਜੇਲ੍ਹ ਤੋਂ ਬਾਹਰ ਆਉਂਦਾ, ਚੋਰੀ ਕਰਦਾ, ਨਸ਼ਾ ਕਰਨ ਦਾ ਆਦੀ ਹੈ।
ਅੱਛਾ ਜੀ, ਤੇ ਫਿਰ ਹੁਣ ਇੱਥੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਨੇ ਮੁਕੱਦਮਾ ਦਰਜ ਕਰਤਾ, ਰਿਕਵਰੀ ਕੀਤੀ ਆ। ਹੁਣ ਪੁਲਿਸ ਰਿਮਾਂਡ ਲੈ ਕੇ ਫਿਰ ਤਫਤੀਸ਼ ਅਗਲੀ ਅਮਲ ਵਿੱਚ ਲਿਆਂਦੀ ਹੈ।
ਠੀਕ ਹੈ ਜੀ। ਸਰ, ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਵੀ ਕਿਸ ਤਰ੍ਹਾਂ ਇਸ ਆਰੋਪੀ ਨੂੰ ਕਾਬੂ ਕੀਤਾ ਆ ਤੇ ਏਐਸਆਈ ਚੌਂਕੀ ਇੰਚਾਰਜ ਜਿਹੜੇ ਮੁੰਡਿਆਂ ਦੇ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਸੁਰਜੀਤ ਸਿੰਘ ਜੀ। ਸਰ, ਕਿਸ ਤਰ੍ਹਾਂ ਤੁਹਾਨੂੰ ਇਤਲਾਹ ਮਿਲਦੀ ਆ ਵੀ ਇਹ ਜਿਹੜੇ ਚੋਰੀ ਦੇ ਆਰੋਪੀ ਆ ਜਿਹੜਾ ਵੀ ਇੱਥੇ ਆਪਾਂ ਨੂੰ ਮਿਲੂਗਾ ਇਹ?
ਇੱਕ ਐਫ ਨੰਬਰ ਦਰਜ ਕੀਤੀ 223/24, 30/24। ਉਹ ਸਚਿਨ ਕੁਮਾਰ ਦਾ ਮੋਟਰਸਾਈਕਲ ਚੋਰੀ ਹੋਇਆ ਸੀ ਤਾਂ ਉਹਨੇ ਸਾਨੂੰ ਪਹਿਲਾਂ ਦੱਸਿਆ ਵੀ ਉਹਨੇ ਬੰਦਾ ਪਛਾਣ ਲਿਆ ਜਿਹੜਾ ਚੋਰੀ ਕੀਤਾ ਸੀ। ਉਹਦਾ ਅਸੀਂ ਇਹਨੂੰ ਨਾਮਜ਼ਦ ਕਰਕੇ ਇਹਦੀ ਪਛਾਣ ਹੋ ਗਈ ਸੀ, ਫਿਰ ਨਾਕਾ ਲਾ ਕੇ ਇਹਨੂੰ ਅਰੈਸਟ ਕੀਤਾ ਜੀ।
ਅੱਛਾ ਜੀ, ਤੇ ਸਰ, ਹੁਣ ਕੀ ਕਾਰਵਾਈ ਹੋ ਰਹੀ ਹੈ ਉੱਤੇ?
ਮੁਕੱਦਮਾ ਦਰਜ ਕਰ ਲਿਆ ਜੀ, ਰਿਕਵਰੀ ਹੋ ਗਈ ਹੈ ਜੀ ਤੇ ਇਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ ਤੇ ਰਿਮਾਂਡ ਲਾ ਕੇ ਅੱਗੇ ਤਫਤੀਸ਼ ਕੀਤੀ ਜਾਊਗੀ।
ਠੀਕ ਹੈ ਜੀ। ਸੋ ਆਪਾਂ ਦੱਸ ਦਿੰਦੇ ਆ ਵੀ ਜਿਹੜੇ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਲੋਕ ਨੇ, ਸਰ, ਕੋਈ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹੋ? ਕਿਉਂਕਿ ਜਿਹੜੇ ਲੋਕ ਜੇਲ੍ਹ ਤੋਂ ਆਣ ਕੇ ਵੀ ਨਹੀਂ ਸੁਧਰਦੇ ਤੇ ਫਿਰ ਉਹਨਾਂ ਵਾਸਤੇ ਹੁਣ ਕੀ ਚੇਤਾਵਨੀ ਦੇਣਾ ਚਾਹੁੰਦੇ ਤੁਸੀਂ?
ਜਿਹੜੇ ਚੋਰੀਆਂ ਕਰਨ ਦੇ ਆਦੀ ਆ, ਇਹਨਾਂ ਨੂੰ ਸਲਾਖਾਂ ਪਿੱਛੇ ਟੰਗਿਆ ਜਾਊਗਾ ਵਾਰਦਾਤਾਂ ਤੇ ਠੱਲ ਪਾਈ ਜਾਊਗੀ।
ਵੀ ਜਾਂ ਏਰੀਆ ਛੱਡ ਦਿਓ ਤੇ ਜਾਂ
ਏਰੀਆ ਛੱਡ ਦਿਓ ਚਾਹੇ ਫਿਰ ਜੇਲ੍ਹ 'ਚ ਜਾਓ।
ਜਾਂ ਜੇਲ੍ਹ 'ਚ ਜਾਓ। ਸੋ ਸਿੱਧੇ ਸ਼ਬਦਾਂ ਦੇ ਵਿੱਚ ਐਸਐਚਓ ਸਾਹਿਬ ਨੇ ਚੇਤਾਵਨੀ ਦੇ ਦਿੱਤੀ ਹੈ, ਜਾਂ ਤਾਂ ਮਾੜੇ ਕੰਮ ਕਰਨੇ ਛੱਡ ਦਿਓ ਤੇ ਜਾਂ ਫਿਰ ਸਲਾਖਾਂ ਪਿੱਛੇ ਜਾਣ ਨੂੰ ਤਿਆਰ ਹੋ ਜਾਓ। ਹੁਣ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana ਲਾਈਵ।